ਅੰਮ੍ਰਿਤਸਰ ਦੇ ਡੈਮਗੰਜ ਝਬਾਲ ਰੋਡ ਤੋਂ ਟਪਈ ਰੋਡ ਵੱਲ ਨੂੰ ਜਾਂਦੀ ਸੜਕ, ਜਿਸ ਦੀ ਹਾਲਤ ਖਸਤਾ ਤੇ ਤਰਸਯੋਗ ਬਣੀ ਹੋਈ ਹੈ ਅਤੇ ਪ੍ਰਸ਼ਾਸਨ ਦਾ ਇਸ ਵੱਲ ਕੋਈ ਧਿਆਨ ਨਹੀਂ ਹੈ, ਜੋ ਕਿ ਚਿੰਤਾ ਦਾ ਵਿਸ਼ਾ ਹੈ। ਸੜਕ ਉੱਪਰ ਜਗ੍ਹਾ ਜਗ੍ਹਾ ਤੇ ਟੋਏ ਬਣੇ ਹੋਏ ਹਨ, ਜਿਸ ਕਾਰਨ ਆਏ ਦਿਨ ਐਕਸੀਡੈਂਟ ਹੋ ਰਹੇ ਹਨ। ਆਏ ਦਿਨ ਹੀ ਸਵਾਰੀਆਂ ਸਮੇਤ ਗੱਡੀਆਂ ਪਲਟ ਜਾਂਦੀਆਂ ਹਨ। ਜਿਸ ਸੰਬੰਧੀ ਸਾਡੀ Fastway ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਹੋਇਆਂ ਉੱਥੋਂ ਦੇ ਲੋਕਾਂ ਵੱਲੋਂ ਦੱਸਿਆ ਗਿਆ ਕਿ ਇਹ ਸੜਕ ਬਹੁਤ ਆਵਾਜਾਈ ਵਾਲੀ ਹੈ ਅਤੇ ਪ੍ਰਸ਼ਾਸਨ ਦਾ ਇਸ ਸੜਕ ਨੂੰ ਨਾ ਬਣਾਉਣਾ ਇੱਕ ਬਹੁਤ ਵੱਡੀ ਅਣਗਹਿਲੀ ਹੈ, ਜਿਸ ਦੀਆਂ ਮੂੰਹੋਂ ਬੋਲਦੀਆਂ ਤਸਵੀਰਾਂ ਤੁਹਾਡੇ ਸਾਹਮਣੇ ਹਨ।
ਇਹ ਝਬਾਲ ਰੋਡ ਨਜ਼ਰ ਵਾਲੀ ਗਲੀ ਵੱਜਦੀ ਹੈ ਜੀ। ਇਹਨੂੰ 5 ਸਾਲ ਹੋ ਗਏ ਇਸ ਤਰ੍ਹਾਂ ਹੀ। ਇਹ ਲੋਕੀ ਜਦੋਂ ਪਾਣੀ ਆਉਂਦਾ ਤੇ ਇੱਥੇ ਪਾਣੀ ਖਲੋ ਜਾਂਦਾ, ਲੋਕਾਂ ਦਾ ਲੰਘਣਾ ਤਾਂ ਬੇਹਾਲ ਜੇ। ਕੂੜਾ ਇੱਥੇ ਸੁੱਟ ਜਾਂਦੇ ਆ, ਕੂੜੇ ਦੀ ਗੋਡੇ ਗੋਡੇ ਬੋ ਆਉਂਦੀ ਜੇ। ਬੜੇ ਵਾਰੀ ਆਪਣੇ ਪੁਰਾਣੇ ਕੌਂਸਲਰ ਨੂੰ ਵੀ ਕਹਿ ਚੁੱਕੇ ਆ, ਨਵੇਂ ਨੂੰ ਵੀ ਕਹਿ ਚੁੱਕੇ ਆ, ਕਿਸੇ ਕੋਈ ਸੁਣਾਈ ਨਹੀਂ ਜੇ ਕਰਦਾ। ਪਾਣੀ ਇੱਥੇ ਸਾਰੀ ਢਪਈ ਦਾ ਖਲੋਂਦਾ। ਅਸੀਂ ਆਪ ਇੱਥੋਂ ਕੱਢਦੇ ਸੀਵਰ ਦੇ ਵਿੱਚ। ਬਰਸਾਤ 'ਚ ਲੰਘਣਾ ਔਖਾ ਹੋ ਜਾਂਦਾ ਜੀ, ਪਾਣੀ ਗੋਡੇ ਗੋਡੇ ਪਾਣੀ ਹੁੰਦਾ ਜੀ ਇਸ ਰੋਡ ਤੇ।
ਗੱਡੀਆਂ ਵੀ ਪਲਟਦੀਆਂ, ਐਕਸੀਡੈਂਟ ਹੁੰਦੇ ਆ।
ਗੱਡੀਆਂ ਦੋ ਤਿੰਨ ਵਾਰੀ ਗੱਡੀਆਂ ਪਲਟ ਕੇ ਆਪ ਚੱਕੀਆਂ, ਨਾ ਕਿ ਇੱਕ ਦੋ ਵਾਰ ਨੂੰ ਸੱਟਾਂ ਵੀ ਲੱਗੀ, ਇੱਕ ਦੋ ਦੀ ਬਾਂਹ ਵੀ ਟੁੱਟੀ ਹੈ। ਇੱਥੇ ਉਹਨਾਂ ਨੂੰ ਚੁੱਕ ਕੇ ਅਸੀਂ ਹਸਪਤਾਲ ਪਹੁੰਚਾਇਆ ਉਹਨਾਂ। ਸਮਾਰਟ ਸਿਟੀ ਤੁਹਾਡੇ ਸਾਹਮਣੇ ਹੀ ਹੈ ਜੀ, ਚਲੋ ਸਾਹਮਣੇ ਉਹ ਪੂਰਾ ਰੋਡ ਵੇਖੋ ਜੀ, ਸਮਾਰਟ ਸਿਟੀ ਬਣ ਚੁੱਕੀ ਆ। ਬਾਕੀ ਕਿਤੇ ਬਣਾਈ ਹੋਈ ਅਸੀਂ ਕਹਿ ਨਹੀਂ ਸਕਦੇ। ਆਹ ਰੋਡ ਤਾਂ ਨਹੀਂ ਜੀ, 10 ਸਾਲ ਹੋ ਗਿਆ ਬਣਿਆ ਜੀ। ਇਹ ਰੋਡ ਬਣਨਾ ਚਾਹੀਦਾ ਬਿਲਕੁਲ ਪ੍ਰੋਪਰ ਰੋਡ ਨਾਲ ਉੱਚਾ ਹੋਣਾ ਚਾਹੀਦਾ, ਇੱਥੇ ਪਾਣੀ ਨਹੀਂ ਖਲੋਣਾ ਚਾਹੀਦਾ ਜੀ। ਅਸੀਂ ਕਹਿ ਚੁੱਕੇ ਹਾਂ ਦੋ ਤਿੰਨ ਵਾਰੀ ਆਉਣ ਮੌਜੂਦਾ ਕੌਂਸਲਰ ਨੂੰ ਵੀ, ਪੁਰਾਣੇ ਕੌਂਸਲਰ ਨੂੰ ਵੀ, ਕੋਈ ਸੁਣਵਾਈ ਨਹੀਂ ਹੁੰਦੀ ਜੀ।
ਕਹਿਣ ਨੂੰ ਸਮਾਰਟ ਸਿਟੀ, ਪਰ ਹਾਲਾਤ ਬਦ ਨਾਲੋਂ ਬੱਤਰ, ਜਿਹਦੇ ਸਬੰਧ 'ਚ ਸਾਡੀ ਟੀਮ ਪਹੁੰਚੀ ਹੈ ਟਪਈ ਰੋਡ, ਜੋ ਕਿ ਝਬਾਲ ਰੋਡ ਤੋਂ ਅੰਦਰਲਾ ਇਲਾਕਾ ਜਾਂਦਾ, ਟਪਈ ਰੋਡ ਨੂੰ ਇਹ ਸੜਕ ਜੁੜਦੀ ਹੈ। ਪਰ ਇਹ ਸੜਕ ਦੀ ਗੱਲ ਕਰ ਲਈਏ, ਬਦ ਨਾਲੋਂ ਬੱਤਰ ਹਾਲਾਤ ਨੇ, ਜਗ੍ਹਾ ਜਗ੍ਹਾ ਤੋਂ ਸੜਕ ਟੁੱਟੀ ਪਈ ਹੈ ਔਰ ਬਰਸਾਤ ਆ ਜਾਵੇ, ਨਾ ਜ਼ਮੀਨ ਦਾ ਪਤਾ ਲੱਗਦਾ ਤੇ ਨਾ ਹੀ ਕਿਸੇ ਟੋਏ ਦਾ, ਤੇ ਕਾਫੀ ਗੱਡੀਆਂ ਇਹਦੇ ਵਿੱਚ ਪਲਟ ਚੁੱਕੀਆਂ ਨੇ, ਜਿਹਦੇ ਸਬੰਧ 'ਚ ਲੋਕਾਂ ਨੇ ਗੱਲਬਾਤ ਸਾਡੀ ਟੀਮ ਨਾਲ ਕੀਤੀ ਹੈ। ਤੇ ਸੋ ਪ੍ਰਸ਼ਾਸਨ ਨੂੰ, ਸਰਕਾਰ ਨੂੰ ਚਾਹੀਦਾ ਕਿ ਪਹਿਲ ਦੇ ਆਧਾਰ ਤੇ ਜਿਹੜੀ ਇਹ ਸੜਕ ਟੁੱਟੀ ਪਈ ਇਹਨੂੰ ਬਣਾਇਆ ਜਾਵੇ, ਤਾਂ ਜੋ ਲੋਕਾਂ ਦੀ ਜਿਹੜੀ ਆਵਾਜਾਈ ਹੈ ਉਹ 'ਤੇ ਕੋਈ ਅਸਰ ਨਾ ਪਵੇ ਔਰ ਗੱਡੀਆਂ ਜਿਹੜੀਆਂ ਪਲਟਦੀਆਂ ਨੇ, ਲੋਕਾਂ ਦੇ ਨੁਕਸਾਨ ਹੁੰਦੇ ਨੇ, ਉਹ ਵੀ ਕਿਤੇ ਉਹ ਤੋਂ ਬਚ ਸਕਣ। ਪਰ ਹੁਣ ਵੇਖਣਾ ਹੋਊਗਾ ਸਾਡੀ ਇਸ ਖਬਰ ਤੋਂ ਬਾਅਦ ਪ੍ਰਸ਼ਾਸਨ ਕਿੰਨਾ ਕੁ ਜਾਗਰੂਕ ਹੁੰਦਾ ਤੇ ਇਹ ਸੜਕ ਨੂੰ ਬਣਾਉਂਦਾ। ਮੈਂ ਆਪਣੇ ਕੈਮਰਾਮੈਨ ਨੂੰ ਕਹਾਂਗਾ ਇੱਕ ਵਾਰੀ ਇਹ ਸੜਕ ਦੇ ਜਿਹੜੀਆਂ ਤਸਵੀਰਾਂ ਬਿਲਕੁਲ ਜਿਹੜੀਆਂ ਹੈਗੀਆਂ ਦਿਖਾਓ, ਕਿੰਨੇ ਟੋਏ ਬਣੇ ਪਏ ਨੇ, ਜਗ੍ਹਾ ਜਗ੍ਹਾ ਤੋਂ ਇਹ ਸੜਕ ਟੁੱਟੀ ਪਈ ਆ ਔਰ ਜਿਹੜੀਆਂ ਗੱਡੀਆਂ ਚੱਲਦੀਆਂ ਉੱਚੀਆਂ ਨੀਵੀਆਂ ਹੋ ਕੇ, ਜਿਸ ਤਰ੍ਹਾਂ ਡਾਂਸ ਕਰਦੀਆਂ ਗੱਡੀਆਂ ਚੱਲਦੀਆਂ ਤੇ ਇਦਾਂ ਚੱਲਦੀਆਂ ਨੇ। ਜੇ ਵਾਕਈ ਜੇ ਇੱਥੇ ਬਰਸਾਤ ਆ ਜਾਵੇ, ਨਾ ਜ਼ਮੀਨ ਦਾ ਪਤਾ ਲੱਗਣਾ ਨਾ ਹੀ ਕਿ ਟੋਏ ਦਾ, ਤੇ ਇਹ 'ਚ ਗੱਡੀਆਂ ਵੀ ਸਾਰੀਆਂ ਪਲਟਦੀਆਂ।
ਪਾਣੀ ਹੋ ਜਾਂਦਾ ਜੀ।
ਤੇ ਸੋ ਪ੍ਰਸ਼ਾਸਨ ਨੂੰ ਇਹਨੂੰ ਅਣਦੇਖਾ ਕਰਨ ਦੀ ਲੋੜ ਹੈ ਨਹੀਂ। ਪਹਿਲ ਦੇ ਆਧਾਰ ਤੇ ਜਿਹੜੀ ਲੋਕਾਂ ਦੇ ਲਈ ਸਰਕਾਰ ਬਣਦੀ ਹੈ, ਨੁਮਾਇੰਦਾ ਚੁਣਿਆ ਜਾਂਦਾ, ਉਹ ਲੋਕਾਂ ਦੇ ਜਿਹੜੇ ਹੱਕ ਲਈ ਹੁੰਦਾ। ਇੰਨੇ ਟੈਕਸ, ਇੰਨੀਆਂ ਗੱਡੀਆਂ ਦਾ ਟੈਕਸ ਵੀ ਪੇ ਕੀਤਾ ਜਾਂਦਾ, ਹਰ ਤਰ੍ਹਾਂ ਟੈਕਸ ਸਰਕਾਰ ਦੇ ਖਜ਼ਾਨੇ 'ਚ ਜਨਤਾ ਭੇਜਦੀ ਹੈ, ਪਰ ਉਹਦੇ ਬਦਲੇ ਜਿਹੜੀ ਸੁਵਿਧਾ ਉਹ ਬਿਲਕੁਲ ਨਾਮਾਤਰ ਹੈ। ਤਾਂ ਸਰਕਾਰ ਨੂੰ ਪਹਿਲ ਦੇ ਆਧਾਰ 'ਤੇ ਲੋਕਾਂ ਦੀ ਜਿਹੜੀ ਬਣਦੀ ਸੁਵਿਧਾ ਇਹ ਸੜਕ ਨੂੰ ਬਣਾ ਕੇ ਦੇਣੀ ਚਾਹੀਦੀ ਹੈ। ਕੈਮਰਾਮੈਨ ਨਰੇਸ਼ ਦੇ ਨਾਲ ਸੁਸ਼ੀਲ ਸ਼ਰਮਾ, Fastway ਨਿਊਜ਼, ਅੰਮ੍ਰਿਤਸਰ।